ਹਾਂਜੀ, ਆਪਾਂ ਪਹੁੰਚ ਗਏ ਹਾਂ ਨਾਰਵੇ ਤੇ ਰਸ਼ੀਆ ਦੇ ਬਾਰਡਰ ਦੇ ਉੱਤੇ। ਆ ਪਿੱਲਰ ਜਿਹੜੇ ਨਜ਼ਰ ਆਉਂਦੇ ਪਏ, ਸੌਰੀ, ਥੱਲੇ ਥੋੜੀ ਬਰਫ਼ ਆ। ਆਹ ਪਿੱਲਰ ਜਿਹੜੇ ਨਜ਼ਰ ਆਉਂਦੇ ਪਏ, ਜਿਹੜਾ ਲਾਲ ਵਾਲਾ ਆ ਉਹ ਰਸ਼ੀਆ ਵਿੱਚ ਪੈਂਦਾ ਤੇ ਪੀਲਾ ਵਾਲਾ ਨਾਰਵੇ ਦੇ ਵਿੱਚ ਪੈਂਦਾ। ਉਹ ਸਾਹਮਣੇ ਬਿਲਡਿੰਗ ਜਿਹੜੀ ਆ ਉਹ ਰਸ਼ੀਆ ਦੀ ਬਿਲਡਿੰਗ ਆ। ਫੋਨ ਦੇ ਉੱਤੇ ਇਸ ਵੇਲੇ ਵੈਸੇ ਨੈਟਵਰਕ ਵੀ ਜਿਹੜਾ ਆਉਂਦਾ ਪਿਆ ਉਹ ਰਸ਼ੀਆ ਦਾ ਆਉਂਦਾ ਪਿਆ। ਤੇ ਰਿਸਟ੍ਰਿਕਟਡ ਬਾਰਡਰ ਹੈ, ਖਾਸ ਕਰਕੇ ਯੂਕਰੇਨ ਵਾਰ ਤੋਂ ਬਾਅਦ ਚੋਂ ਕਾਫੀ ਸਖਤੀ ਕਰ ਦਿੱਤੀ ਗਈ ਇੱਥੇ। ਬੜੇ ਧਿਆਨ ਨਾਲ ਤੁਰਨਾ ਪੈਂਦਾ ਪਿਆ, ਬਰਫ਼ ਵਾਧੂ ਪਈ ਹੋਈ ਹੈ, ਰਸਤਾ ਬੰਦ ਹੋਣ ਕਰਕੇ ਇਹਨੂੰ ਸਾਫ਼ ਵੀ ਨਹੀਂ ਕਰਦੇ ਅੱਗੋਂ। ਇੱਥੋਂ ਤੱਕ ਗੱਡੀਆਂ ਆ ਜਾਂਦੀਆਂ ਵੈਸੇ ਟੂਰਿਸਟ ਅਟਰੈਕਸ਼ਨ ਵਾਸਤੇ, ਬਟ ਅਦਰਵਾਈਜ਼ ਥੋੜਾ ਮੁਸ਼ਕਲ ਹੀ ਹੈ ਕੰਮ ਇੱਥੇ। ਤੇ ਆਹ ਬਰਫ਼ ਦੇ ਢੇਲਿਆਂ ਦੇ ਨਾਲ ਖੇਡਦੇ ਪਏ ਆ। ਤੇ ਉਹ ਵੇਖੋ ਲਿਖਿਆ ਹੋਇਆ ਕਿ you are currently in the border area to Russia. ਤੇ ਇਸ ਕਰਕੇ ਇਹਨੂੰ ਕ੍ਰਾਸ ਕਰਨਾ ਜਿਹੜਾ ਆ ਉਹ ਸਿੱਧਾ ਗੋਲੀ ਵੱਜਦੀ ਹੈ। ਇੰਟਰਨੈਸ਼ਨਲ ਬਾਰਡਰ ਹੈ। ਸੋ ਆਪਣੇ ਆਪ ਦੇ ਵਿੱਚ ਇੱਕ ਯੂਨੀਕ ਜਗ੍ਹਾ ਆ। ਸਾਹਮਣੇ ਰਿਵਰ ਆ, ਰਿਵਰ ਕ੍ਰਾਸ ਹੁੰਦੀ ਹੈ ਨਾਰਵੇ ਤੋਂ ਤੇ ਰਸ਼ੀਆ ਵੱਲ ਨੂੰ ਜਾਂਦੀ ਹੈ। ਰਿਵਰ ਦੇ ਉੱਤੇ ਵੈਸੇ ਰਸ਼ੀਆ ਨੇ ਸਾਹਮਣੇ ਹੀ ਥੋੜਾ ਜਿਹਾ ਅੱਗੇ ਇੱਕ ਡੈਮ ਬਣਾ ਗਿਆ ਆ ਤੇ ਇਹੋ ਰਿਵਰ ਅੱਗੇ ਕੰਟੀਨਿਊ ਹੁੰਦੀ ਹੈ, ਇੱਕ ਪਾਸੇ ਡਿਵਾਈਡ ਹੋ ਕੇ ਫਿਨਲੈਂਡ ਵੱਲ ਨੂੰ ਚਲੀ ਜਾਂਦੀ ਹੈ। ਜ਼ਮੀਨ ਬੜੀ ਇੱਥੇ ਸਲਿੱਪਰੀ ਹੈ ਬਰਫ਼ ਹੋਣ ਕਰਕੇ, ਬਰਫ਼ ਇੱਕਦਮ ਜਿੱਦਾਂ ਪੱਥਰ ਵਰਗੀ ਬਣੀ ਹੋਈ ਹੈ ਤੇ ਬੜੀ ਸਲਿੱਪਰੀ ਹੈ। ਆਲਾ ਦੁਆਲਾ ਵੇਖੀਏ ਆਪਾਂ, ਉਹ ਸਾਹਮਣੇ ਜਿਹੜੀਆਂ ਬਿਲਡਿੰਗਸ ਨਜ਼ਰ ਆਉਂਦੀਆਂ ਪਈਆਂ ਉਹ ਸਭ ਕੁਝ ਰਸ਼ੀਆ ਦੇ ਵਿੱਚ ਹੀ ਪੈਂਦਾ। ਸੋ ਆਹ ਬਾਰਡਰ ਜਿਹੜਾ ਆ ਇਹ ਡਿਵਾਈਡ ਕਰਦਾ ਹੈ ਰਸ਼ੀਆ ਤੇ ਨਾਰਵੇ ਨੂੰ। ਆਹ ਨਾਲ ਇੱਥੇ ਤਾਰ ਵੀ ਲੱਗੀ ਹੋਈ ਹੈ ਤੇ ਕੁਝ ਇੰਸਟਰਕਸ਼ਨਸ ਵੀ ਇੱਥੇ ਦਿੱਤੀਆਂ ਹੋਈਆਂ ਵੀ ਜੇ ਟਰੈਵਲ ਕਰਨਾ ਹੋਵੇ ਤੇ ਕਿੱਦਾਂ ਕੀਤਾ ਜਾ ਸਕਦਾ।